ਧੁਨ ਤੈ ਬਾਜੈ ਸ਼ਬਦ ਨਿਸ਼ਾਨ, ਜਿੱਥੇ ਪੰਜਾਂ ਸ਼ਬਦਾਂ ਦੀ ਧੁਨਕਾਰ ਵੱਜ ਰਹੀ। ਆਓ ਅੱਖਾਂ ਬੰਦ ਕਰਕੇ ਮੁਖੋਂ ਬੋਲ ਬੋਲ ਕੇ, ਇਹ ਨਾ ਹੋਵੇ ਵੀ ਸਾਰੇ ਚੁੱਪ ਕਰਕੇ ਕੋ ਬਹਿ ਜਾਏ ਵਿੱਚੋਂ, ਸੰਗਤ ਦੇ ਨਾਲ ਬੋਲ ਕੇ ਅੱਖਾਂ ਬੰਦ ਕਰਕੇ ਵਾਹਿਗੁਰੂ ਗੁਰਮੰਤਰ ਦਾ ਜਾਪ ਕਰੋ ਤੇ ਸੁਰਤੀ ਨੂੰ ਇਕਾਗਰਤਾ ਦੇ ਨਾਲ ਅੰਤਰਚਿੱਤ ਲੈ ਕੇ ਚੱਲੀਏ। ਆਓ ਕਰੀਏ ਸ਼ੁਰੂ ਸਾਰੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਕਿਰਪਾ ਸਦਕਾ ਇੱਕੋ ਪੜੈ ਏਕੋ ਨਾਉ ਬੂਝੈ, ਦੂਜਾ ਅਵਰ ਨਾ ਜਾਣੇ ਦੇ ਮਹਾਵਾਕ ਅਨੁਸਾਰ ਐਸਾ ਨਾਮ ਜਿਸ ਨੂੰ ਕਿਸੇ ਭਾਸ਼ਾ ਵਿੱਚ ਤਾਂ ਨਹੀਂ ਲਿਖਿਆ ਜਾ ਸਕਦਾ, ਪਰ ਆਪਣੀ ਭਾਸ਼ਾ ਵਿੱਚ ਉਸ ਦੀ ਉਸਤਤ ਕੀਤੀ ਜਾ ਸਕਦੀ ਹੈ। ਕਿਉਂਕਿ ਮਹਾਰਾਜ ਕਹਿੰਦੇ ਨੇ, ਕੋਈ ਵਿਰਲਾ ਗੁਰਮੁਖੀ ਬੁੱਝਦਾ ਹੈ ਕਿ ਸੰਸਾਰ ਦੇ ਵਿੱਚ ਸਾਡਾ ਅਸਲੀ ਮਿੱਤਰ ਕੌਣ ਹੈ। ਕੋਈ ਜਾਣੇ ਕਵਣ ਇਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੇ ਤਾਂ ਕੀ ਨਿਰਮਲ ਰੀਤ। ਕੋਈ ਬੁੱਝਦਾ ਹੈ ਕਿ ਇਸ ਸੰਸਾਰ ਦੇ ਵਿੱਚ ਕਿਹੜਾ ਸਾਡਾ ਅਸਲੀ ਮਿੱਤਰ ਹੈ, ਪਰ ਇਹ ਦਾਤ ਆਪਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਘਰ ਤੋਂ ਮਿਲੀ ਹੈ। ਪੁਰਾਣੇ ਸਮੇਂ ਦੇ ਵਿੱਚ ਜੇਕਰ ਮਾਲਕ ਦਾ ਮਿਲਾਪ ਕਰਨਾ ਹੁੰਦਾ ਧਿਆਨ ਦੁਆਰਾ, ਤਾਂ ਉਹ ਬੜੇ ਔਖੇ ਯਤਨ ਕਰਕੇ ਜਿਹੜੇ ਸਵਾਸ ਕਿਰਿਆ ਚੱਲ ਰਹੀ ਹੈ ਸਾਡੇ ਸਰੀਰ ਦੇ ਵਿੱਚ, ਇਹਨਾਂ ਸਵਾਸਾਂ ਨੂੰ ਪਲਟਾਉਂਦੇ ਕਈ ਕਈ ਸਾਲ ਕਿਰਿਆ ਸੋਧ ਕੇ ਸਵਾਸਾਂ ਨੂੰ ਪਲਟਾ ਕੇ ਨਾਭ ਤੇ ਰੋਕਦੇ। ਜਿਸ ਤਰ੍ਹਾਂ ਨਾਸਕਾ ਤੋਂ ਸਵਾਸ ਅੰਦਰ ਪ੍ਰਵੇਸ਼ ਕਰਕੇ ਨਾਭ ਤੱਕ ਜਾਂਦਾ ਹੈ, ਨਾਭ ਤੋਂ ਦੁਬਾਰੇ ਨਾਸਕਾ ਤੱਕ ਆਉਂਦਾ ਹੈ। ਇਸ ਸ਼ਵਾਸ ਕਿਰਿਆ ਨੂੰ ਬੰਦ ਕਰਕੇ ਨਾਭ ਤੇ ਪਲਟਾ ਦਿੰਦੇ, ਸ਼ਵਾਸ ਕਿਰਿਆ ਬੰਦ ਹੋ ਜਾਂਦੀ ਔਰ ਥੰਮਾ ਲੱਗ ਜਾਂਦਾ। ਤੇ ਬੜੇ ਬੜੇ ਸਾਲ ਇਸੇ ਤਰੀਕੇ ਸੁੰਨ ਅਵਸਥਾ ਦੇ ਵਿੱਚ, ਸਮਾਧ ਅਵਸਥਾ ਦੇ ਵਿੱਚ ਬੈਠੇ ਰਹਿੰਦੇ। ਕਈਆਂ ਨੇ ਇਸ ਸਾਧਨਾ ਨੂੰ ਇੰਨਾ ਪਰਪੱਕ ਕਰ ਲਿਆ, ਸਰੀਰ ਨੂੰ ਜੜੀਆਂ ਬੂਟੀਆਂ ਦੁਆਰਾ ਜਿੰਦਾ ਰੱਖਣ ਦੇ ਵਿੱਚ ਇੰਨੇ ਸਮਰੱਥ ਹੋ ਗਏ ਕਿ ਕਈ ਕਈ ਹਜ਼ਾਰ ਸਾਲ ਇਸੇ ਤਰ੍ਹਾਂ ਸਾਧਨਾ ਦੇ ਵਿੱਚ ਬੈਠ ਕੇ ਉਹਨਾਂ ਨੇ ਟਪਾ ਦਿੱਤੇ, ਪਰ ਮਨ ਦਾ ਭੇਤ ਨਹੀਂ ਆਇਆ। ਕਿਉਂਕਿ ਜਦੋਂ ਸਵਾਸ ਉਲਟ ਜਾਂਦਾ, ਪੌਣ ਨੂੰ ਥੰਮਾ ਲੱਗ ਜਾਂਦਾ, ਵਿਚਾਰ ਕੋਈ ਚੱਲਦਾ ਨਹੀਂ ਸੀ। ਬਿਨਾਂ ਵਿਚਾਰ ਦੀ ਇੱਕ ਸੁੰਨ ਵਿੱਚ ਜਿਵੇਂ ਇੱਕ ਆਮ ਜੀਵ ਕੋਮਾ 'ਚ ਚਲਿਆ ਜਾਂਦਾ, ਉਸ ਤਰ੍ਹਾਂ ਬੈਠੇ ਰਹਿੰਦੇ। ਉਸ ਦੇ ਨਾਲ ਸਵਾਸ ਨਾ ਚੱਲਣ ਕਰਕੇ ਸਮਾਂ ਅੱਗੇ ਲੰਘੀ ਜਾਂਦਾ, ਭਗਤੀ ਜਮਾ ਹੋਈ ਜਾਂਦੀ, ਪਰ ਮਨ ਦੀ ਮੈਲ ਨਾ ਉਤਰੀ। ਜਦੋਂ ਸਮਾਧ ਦੇ ਵਿੱਚੋਂ ਵਾਪਸ ਆਉਂਦੇ, ਸਮਾਂ ਮਿਲਦਾ ਦੁਬਾਰਾ ਕਈ ਸਾਲਾਂ ਤੋਂ ਬਾਅਦ, ਹਜ਼ਾਰਾਂ ਸਾਲਾਂ ਤੋਂ ਬਾਅਦ, ਉਹ ਇੱਕ ਪਾਵਰ ਜਮ੍ਹਾਂ ਹੋ ਜਾਂਦੀ, ਪਰ ਜਿਹੜਾ ਮਨ ਦੇ ਵਿਚਾਰ ਨਾ ਰੁਕੇ ਹੋਣ ਕਰਕੇ ਉਹ ਸਾਰੀ ਪਾਵਰ ਚਾਹੇ ਤਾਂ ਰਿੱਧ ਸਿੱਧ ਵਿੱਚ ਲੱਗ ਗਈ, ਚਾਹੇ ਕ੍ਰੋਧ ਵਿੱਚ ਲੱਗਦੀ, ਚਾਹੇ ਫਿਰ ਕਾਮ ਵਿੱਚ ਲੱਗਦੀ, ਤੇ ਮਾਲਕ ਖੁਆਰ ਹੋ ਜਾਂਦਾ। ਕਿਉਂਕਿ ਮਨ ਨਹੀਂ ਸਾਧਿਆ। ਇੱਕ ਖਾਸ ਤਰ੍ਹਾਂ ਦੀ ਜੁਗਤੀ ਲਾ ਕੇ ਪੌਣ ਨੂੰ ਉਲਟਾ ਕੇ ਮਨ ਨੂੰ ਤਾਂ ਸੁੰਨ ਵਿੱਚ ਵਾੜ ਦਿੱਤਾ, ਤੇ ਮਨ ਜਿਸ ਨੂੰ ਧੋਣਾ ਸੀਗਾ, ਮਨ ਜਿਸ ਦੀ ਸਫਾਈ ਹੋਣੀ ਸੀ, ਜਿਸ ਦੇ ਉੱਪਰ ਮਨ ਤੇ ਰੰਗਤ ਚੜ੍ਹਨੀ ਸੀ, ਉਹ ਰੰਗਤ ਚੜ੍ਹੀ ਨਹੀਂ। ਤੇ ਬੜੇ ਬੜੇ ਹਜ਼ਾਰਾਂ ਸਾਲ ਤਪ ਕਰਕੇ ਪਰਮੇਸ਼ਰ ਦਾ ਭੇਤ ਨਾ ਆਇਆ, ਆਪਦੇ ਆਪੇ ਦਾ ਭੇਤ ਨਾ ਆਇਆ। ਤੇ ਮਹਾਰਾਜ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਉਸ ਭਗਤੀ ਨੂੰ ਪੂਰਨ ਪ੍ਰਵਾਨਗੀ ਨਾ ਦੇ ਕੇ ਉਹਨਾਂ ਨੇ ਕਿਹਾ ਵੀ ਸਵਾਸਾਂ ਨੂੰ ਨਹੀਂ ਉਲਟਾਉਣਾ, ਪੌਣ ਨੂੰ ਨਹੀਂ ਉਲਟਾਉਣਾ, ਤੁਸੀਂ ਹੁਣ ਮਨ ਨੂੰ ਉਲਟਾ ਦਿਓ। ਉਹਨਾਂ ਨੇ ਫਿਰ ਇਹਦੇ ਦੋ ਪੁਆਇੰਟ ਦੱਸੇ ਵੀ ਇਹੀ ਮਨ ਜਿਹੜਾ ਹੈ ਇਸ ਦੁਨਿਆਵੀ ਸਰੀਰ ਦੇ ਨਾਲ, ਦੁਨਿਆਵੀ ਗਿਆਨ ਇੰਦਰੇ ਕਰਮ ਇੰਦਰੀਆਂ ਦੇ ਨਾਲ ਮਿਲ ਕੇ ਮਾਇਆ ਦੇ ਵਿੱਚ ਚੱਲਦਾ ਹੈ। ਇਹੀ ਮਨ ਵਿਚਾਰ ਫੁਰਨੇ ਇੱਧਰ ਲੈਂਦਾ ਹੈ, ਪੰਜਾਂ ਦੂਤਾਂ ਦੇ ਘੇਰੇ ਵਿੱਚ ਆ ਜਾਂਦਾ ਹੈ, ਪੰਜ ਨੂੰ ਵਿਚਾਰ ਦਿੱਤੀ ਜਾਂਦੇ ਆ, ਇਹ ਲਈ ਜਾਂਦਾ ਹੈ।
ਪਰ ਜੇ ਪੌਣ ਨੂੰ, ਸਵਾਸ ਕਿਰਿਆ ਨੂੰ ਨਾ ਛੇੜਿਆ ਜਾਏ, ਇਹ ਮਨ ਸੁਰਤੀ ਰੂਪ ਹੈ, ਧਿਆਨ ਰੂਪ ਹੈ। ਜੇਕਰ ਜੁਗਤੀ ਤਰੀਕੇ ਦੁਆਰਾ ਇਸ ਮਨ ਨੂੰ ਇਸ ਦੁਨਿਆਵੀ ਸਰੀਰ ਦੇ ਗਿਆਨ ਇੰਦਰੀ ਕਰਮ ਇੰਦਰੀਆਂ ਤੋਂ ਵੱਖਰਾ ਕਰਕੇ ਸੁੰਨ ਵਿੱਚ ਵਾੜ ਦਿੱਤਾ ਜਾਏ, ਸਵਾਸ ਚੱਲੀ ਜਾਣ, ਤਾਂ ਇਹੀ ਮਨ ਜਿਹੜਾ ਸ਼ਿਵ ਸਰੂਪ ਹੋ ਜਾਂਦਾ ਹੈ। ਦਸਵੇਂ ਘਰ ਦੇ ਵਿੱਚ ਜਾ ਕੇ ਉੱਥੋਂ ਦੀਆਂ ਗੱਲਾਂ ਬਾਤਾਂ ਦੱਸਣੀਆਂ ਸ਼ੁਰੂ ਕਰ ਦਿੰਦਾ ਹੈ, ਉੱਥੇ ਸਮਾ ਜਾਂਦਾ ਹੈ। ਗੁਰਬਾਣੀ ਗੁਰੂ ਵਿੱਚ ਬਚਨ ਆਇਆ ਹੈ, ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ। ਇਸ ਖੇਡ ਨੂੰ ਫਿਰ ਸਮਝਾਉਣ ਲਈ ਗੁਰੂ ਨਾਨਕ ਦੇਵ ਮਹਾਰਾਜ ਨੇ ਦਿਨ ਅਤੇ ਰਾਤ ਦੀ ਖੇਡ ਕਰਕੇ ਸਮਝਾਇਆ ਕਿ ਦਿਨ ਸਮੇਂ ਮਨ ਇਹ ਮਾਇਆ ਦਾ ਰੂਪ ਧਾਰਨ ਕਰਕੇ, ਸਰੀਰਕ ਰੂਪ ਧਾਰਨ ਕਰਕੇ ਪੰਜਾਂ ਦੂਤਾਂ ਤੋਂ ਵਿਚਾਰ ਲੈਂਦਿਆਂ ਹੋਇਆਂ ਖੇਡਦਾ, ਤੇ ਜਦੋਂ ਇਧਰੋਂ ਰਾਤ ਹੋ ਗਈ ਤੇ ਇਹ ਮਨ ਨਹੀਂ ਸੌਂਦਾ, ਇਹ ਦੁਨਿਆਵੀ ਸਰੀਰ ਜਿਹੜਾ ਆ ਸੌਂ ਜਾਂਦਾ ਆ, ਮਨ ਇਸ ਸਰੀਰ ਦੇ ਵਿੱਚੋਂ ਬਾਹਰ ਨਿਕਲ ਜਾਂਦਾ। ਮਾਲਕ ਇਹਨੂੰ ਆਪਦੇ ਤਰੀਕੇ ਦੁਆਰਾ ਕਾਲ ਨੂੰ ਹੁਕਮ ਦੇ ਕੇ ਬਾਹਰ ਕੱਢ ਲੈਂਦਾ। ਫਿਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਮਝਾਇਆ ਵੀ ਜੋ ਕਿਰਿਆ ਰੋਜ਼ ਦਾ ਰੋਜ਼ ਕੁਦਰਤ ਤੁਹਾਡੇ ਨਾਲ ਕਰ ਰਹੀ ਹੈ, ਮਾਲਕ ਕਰ ਰਹੇ ਨੇ, ਮਾਲਕ ਕਾਲ ਦੁਆਰਾ ਜਿਵੇਂ ਮਨ ਨੂੰ ਸਰੀਰ ਤੋਂ ਰਹਿਤ ਕਰ ਰਹੇ ਆ, ਸਰੀਰ ਦੇ ਵਿੱਚ ਪ੍ਰਵੇਸ਼ ਕਰਾ ਰਹੇ ਆ, ਉਹ ਕਿਰਿਆ ਤੁਸੀਂ ਆਪ ਕਰਨੀ ਸਿੱਖ ਲਓ। ਮਾਲਕ ਵੀ ਰੋਜ਼ ਦਾ ਰੋਜ਼ ਰਾਤ ਨੂੰ ਤੁਹਾਨੂੰ ਸਰੀਰ ਤੋਂ ਸਹਿ ਸੁਭਾਏ ਵੱਖ ਕਰਕੇ ਸੁੰਨ ਮੰਡਲ ਚ ਲੈ ਜਾਂਦੇ ਆ। ਇਹੀ ਕਿਰਿਆ ਤੁਸੀਂ ਆਪ ਕਰਨੀ ਸਿੱਖੋ। ਹੁਣ ਇਹ ਕਿਰਿਆ ਕਰਨੀ ਕਿਵੇਂ ਆ? ਇਹਦੇ ਲਈ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਨਾਮ ਦੀ ਜ਼ਰੂਰਤ ਆ, ਨਾਮ ਦੀ ਆਵਾਜ਼ ਦੀ। ਕਿਉਂਕਿ ਜੇਕਰ ਵਿਚਾਰਾਂ ਦੇ ਵਿੱਚ ਬਿਨਾਂ ਨਾਮ ਦੀ ਆਵਾਜ਼ ਤੋਂ, ਅਨਹਦ ਤੋਂ ਮਨ ਨੂੰ ਸਰੀਰ ਛਡਾਵਾਂਗੇ ਤਾਂ ਮਨ ਭਵਜਲ ਵਾਲੇ ਪਾਸੇ ਚਲਿਆ ਜਾਂਦਾ। ਵਿਚਾਰਾਂ ਵਿੱਚ ਸਰੀਰ ਛੱਡਣਾ, ਵਿਚਾਰਾਂ ਤੋਂ ਰਹਿਤ ਹੋ ਕੇ ਨਾਮ ਦੀ ਧੁਨ ਦੀ ਆਵਾਜ਼ ਦੇ ਵਿੱਚ ਧਿਆਨ ਲਾ ਕੇ ਸਰੀਰ ਛੱਡਣਾ ਫਰਕ ਹੈ। ਮਨਮੁਖ ਵੀ ਸਰੀਰ ਛੱਡਦਾ ਹੈ, ਉਸ ਦਾ ਮਨ ਵੀ ਸਰੀਰ ਛੱਡਦਾ, ਪਰ ਉਹ ਫੁਰਨਿਆਂ ਵਿੱਚ, ਉਸ ਦਾ ਧਿਆਨ ਕਿਸੇ ਨਾ ਕਿਸੇ ਖਾਸ ਕਿਸਮ ਦੇ ਫੁਰਨੇ ਵਿੱਚ ਹੈ, ਖਾਸ ਕਿਸਮ ਦੇ ਆਕਾਰ, ਆਵਾਜ਼ ਵਿੱਚ ਹੈ, ਉਹ ਸਰੀਰ ਛੱਡ ਦਿੰਦਾ। ਤੇ ਜਿੰਨੇ ਵਿਚਾਰ ਆ, ਆਕਾਰ ਆ, ਉਹ ਭਵਜਲ ਆ। ਸੁਪਨੇ ਜਾ ਕੇ ਭਵਜਲ 'ਚ ਜਾ ਕੇ ਡਿੱਗ ਜਾਂਦਾ।
ਤੇ ਮਹਾਰਾਜ ਨੇ ਕਿਹਾ ਸਭ ਤੋਂ ਪਹਿਲਾਂ ਬੇਨਤੀਆਂ ਕਰੋ ਕਿ ਸਾਡੇ ਅੰਦਰ ਜਿਹੜਾ ਹੈ ਨਾਮ ਪ੍ਰਗਟ ਹੋਵੇ, ਨਾਮ ਦੀ ਆਵਾਜ਼, ਅਨਹਦ ਦੀ ਆਵਾਜ਼ ਪ੍ਰਗਟ ਹੋਵੇ, ਤੇ ਵਿਚਾਰਾਂ ਨੂੰ ਮਾਰ ਕੇ ਇੱਕ ਪਾਸੇ ਕਰ ਦਿਓ। ਫਿਰ ਉਹ ਨਾਮ ਦੀ ਆਵਾਜ਼ ਵਿੱਚ ਧਿਆਨ ਲਾਓਗੇ, ਤੁਹਾਡਾ ਮਨ ਸੱਚ ਦੇ ਚਰਨਾਂ ਵਿੱਚ ਜਾ ਕੇ ਬਹਿ ਜਾਏਗਾ। ਇਹਦੇ ਲਈ ਉਹਨਾਂ ਨੇ ਪੁਆਇੰਟ ਦੱਸੇ ਕਿ ਸਭ ਤੋਂ ਪਹਿਲਾਂ ਜਿਹੜੇ ਗੁਰਮੁਖ ਨੇ ਸਰੀਰ ਛੱਡਣਾ ਕੀ ਕਰੇ? ਵਿਚਾਰ ਮਾਰੈ ਤਰੈ ਤਾਰੈ ਉਲਟ ਜਿਉਣ ਨਾ ਆਵੇ। ਵਿਚਾਰਾਂ ਨੂੰ ਖਤਮ ਕਰ ਦਿਓ। ਕਿਵੇਂ ਕਰਨਾ ਹੈ? ਧੁਨ ਮੈਂ ਧਿਆਨ ਧਿਆਨਵੇਂ ਜਾਣਿਆ ਗੁਰਮੁਖ ਅਕਥ ਕਹਾਣੀ। ਗੁਰਮੰਤਰ ਦੀ ਆਵਾਜ਼ ਵਿੱਚ ਧਿਆਨ ਰੱਖ ਕੇ ਸਿਮਰਨ ਕਰੀ ਜਾਓ, ਵਿਚਾਰ ਖਤਮ ਹੁੰਦੇ ਨੇ। ਜਿਵੇਂ ਜਿਵੇਂ ਵਿਚਾਰ ਖਤਮ ਹੋਈ ਜਾਣਗੇ, ਤੁਹਾਡਾ ਧਿਆਨ ਗੁਰਮੰਤਰ ਦੀ ਆਵਾਜ਼ ਵਿੱਚ ਹੋਏਗਾ। ਆਪਣੇ ਆਪ ਹੀ ਮਨ ਜਦੋਂ ਨੇਤਰ ਬੰਦ ਹੁੰਦੇ ਆ, ਸੁਣਨ ਵਾਲੇ ਪਾਸੇ ਆ ਜਾਂਦਾ। ਇਹ ਸਰੀਰ ਦਾ ਸੰਬੰਧ ਹਵਾ ਨਾਲ ਹੈ, ਪੌਣ ਨਾਲ ਹੈ। ਮਨ ਦਾ ਸੰਬੰਧ ਜਿਹੜਾ ਆ ਉਹ ਪੌਣ ਨਾਲ ਵੀ ਹੋ ਸਕਦਾ ਤੇ ਸ਼ਬਦ ਨਾਲ ਵੀ ਹੋ ਸਕਦਾ ਹੈ। ਮਨ ਦੋਨੋਂ ਪਾਸੇ ਚੱਲ ਸਕਦਾ ਹੈ, ਸਰੀਰ ਕੇਵਲ ਇੱਕ ਪਾਸੇ ਚੱਲ ਸਕਦਾ ਹੈ। ਜਦੋਂ ਧੁਨ ਦੇ ਵਿੱਚ ਧਿਆਨ ਰੱਖਦੇ ਹਾਂ ਆਪਾਂ, ਗੁਰਮੰਤਰ ਦੀ ਆਵਾਜ਼ ਦੇ ਵਿੱਚ ਧਿਆਨ ਰੱਖਦੇ ਹਾਂ, ਮਨ ਸਿਮਰਨ ਕਰਦਿਆਂ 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 ਸਰੀਰ ਤੋਂ ਪਿੱਛੇ ਹਟਦਾ ਜਾਂਦਾ ਹੈ, ਸਹਿਜ ਹੁੰਦਾ ਜਾਂਦਾ, ਕਿਉਂਕਿ ਮਨ ਦੋਨੋਂ ਪਾਸੇ ਚੱਲ ਸਕਦਾ। ਤੇ ਜਿਵੇਂ ਜਿਵੇਂ ਗੁਰਮੰਤਰ ਤੋਂ ਪਿੱਛੇ ਹਟਦਾ ਜਾਏਗਾ, ਉਵੇਂ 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 ਹੀ ਜਿਹੜਾ ਸੁਖਮਣ ਦੇ ਵਿੱਚ ਅਨਹਦ ਆਵਾਜ਼ ਚੱਲ ਰਹੀ ਆ, ਜੋ ਅਨਹਦ ਸ਼ਬਦ ਮਾਲਕ ਦੇ ਮੁਖ ਦੀ ਆਵਾਜ਼ ਆ ਪ੍ਰਗਟ ਕੀਤਾ, ਉਹਦੇ ਵਿੱਚ ਇਕਾਗਰਤਾ ਬਣਾਉਂਦੇ ਜਾਓ। ਸਭ ਤੋਂ ਪਹਿਲਾਂ ਵਾਹਿਗੁਰੂ ਗੁਰਮੰਤਰ ਵਿੱਚ ਧਿਆਨ ਰੱਖੋ, ਉੱਚੀ ਉੱਚੀ ਕਰੋ ਤਾਂ ਕਿ ਵਿਚਾਰ ਪਿੱਛੇ ਹਟ ਜਾਣ। ਫਿਰ ਵਾਹਿਗੁਰੂ ਗੁਰਮੰਤਰ ਨੂੰ ਉੱਚੀ ਉੱਚੀ ਕਰਦਿਆਂ ਫਿਰ ਥੋੜਾ ਜਿਹਾ ਹੌਲੀ, ਫਿਰ ਥੋੜਾ ਜਿਹਾ ਹੋਰ ਹੌਲੀ, ਬੈਖਰੀ ਮਧਮਾ ਬਸੰਤੀ ਜਿਹਨੂੰ ਕਹਿ ਦਿੰਦੇ ਆਪਾਂ। ਜਦੋਂ ਪੂਰੀ ਇਕਾਗਰਤਾ ਬਣ ਜਾਵੇ, ਉਦੋਂ ਧਿਆਨ ਜਿਹੜਾ ਹੈ ਜਿਵੇਂ ਜਿਵੇਂ ਸਿਮਰਨ ਕਰਕੇ ਸਹਿਜ ਹੁੰਦੇ ਜਾਂਦੇ ਹੋ, ਉਵੇਂ ਉਵੇਂ ਧਿਆਨ ਜਿਹੜਾ ਅਨਹਦ ਸ਼ਬਦ ਪਾਸੇ, ਆਵਾਜ਼ ਪਾਸੇ ਕਰ ਲਓ ਜਿਹੜੀ ਕੰਨਾਂ ਵਿੱਚ ਚੱਲ ਰਹੀ ਹੈ। ਐਸਾ ਬੈਲੈਂਸ ਬਣਾਓ, ਐਸਾ ਤਰੀਕਾ ਲਾਓ ਕਿ ਉਧਰੋਂ ਸਿਮਰਨ ਕਰਕੇ ਮਨ ਪੂਰਾ ਸਹਿਜ ਹੋ ਜਾਵੇ, ਇਧਰੋਂ ਧਿਆਨ ਸ਼ਬਦ ਵਿੱਚ ਜੁੜ ਜਾਵੇ। ਬਣੀ ਹੋਈ ਇਕਾਗਰਤਾ ਦੇ ਵਿੱਚ, ਸ਼ਬਦ ਦੇ ਧਿਆਨ ਦੇ ਵਿੱਚ ਜਿਹੜਾ ਮਨ ਆ, ਉਹ ਜਦੋਂ ਸਰੀਰ ਛੱਡ ਦਿੰਦਾ, ਤੇ ਉਹ ਸਿੱਧਾ ਇਸ ਤਰਲੋਕੀ ਨੂੰ ਛੱਡ ਕੇ ਮਾਲਕ ਦੇ ਘਰ ਦੇ ਵਿੱਚ ਚਲਿਆ ਜਾਂਦਾ ਹੈ। ਉਹ ਸੱਚ ਦੇ ਚਰਨਾਂ ਵਿੱਚ ਚਲਿਆ ਜਾਂਦਾ ਹੈ। ਮਹਾਰਾਜ ਕਹਿੰਦੇ ਨੇ, ਇਹ ਮਨ ਲੈ ਜੋ ਉਨਮਨ ਰਹੈ, ਤੋ ਤੀਨ ਲੋਕ ਕੀ ਬਾਤੇਂ ਕਹੈ। ਜਿਵੇਂ ਜਿਵੇਂ ਗੁਰਮੰਤਰ ਦਾ ਅਭਿਆਸ ਕਰਕੇ ਵਿਚਾਰਾਂ ਤੋਂ ਰਹਿਤ ਹੋਏ ਮਨ ਉਨਮਨ ਵਿੱਚ ਚੱਲ ਪੈਂਦਾ। ਉਨਮਨ ਜਿੱਥੇ ਕੋਈ ਵੀ ਫੁਰਨਾ ਨਹੀਂ। ਇਹ ਮਨ ਲੈ ਜੋ ਉਨਮਨ ਰਹੈ, ਜਦੋਂ ਉਨਮਨ ਵਿੱਚ ਮਨ ਚੜ ਗਿਆ, ਮਹਾਰਾਜ ਕਹਿੰਦੇ ਤੋ ਤੀਨ ਲੋਕ ਕੀ ਬਾਤੇਂ ਕਹੈ। ਫਿਰ ਤ੍ਰੈ ਗੁਣ ਦੀਆਂ ਅਤੇ ਚੌਥੇ ਪਦ ਦੀਆਂ ਵਿਚਾਰਾਂ ਕਰਦਾ ਹੈ, ਸਮਝ ਆ ਜਾਂਦੀ ਹੈ। ਹੁਣ ਜੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਿਧਾਂਤ ਦਿੱਤਾ, ਉਹਨਾਂ ਨੇ ਕਿਹਾ ਕੇਵਲ ਤੇ ਕੇਵਲ ਆਪਾਂ ਧਿਆਨ ਨੂੰ, ਸੁਰਤੀ ਨੂੰ ਮੋੜਨਾ ਹੈ। ਆਪਾਂ ਪੌਣ ਨਹੀਂ ਉਲਟਾਉਣੀ, ਕਿਉਂਕਿ ਪੌਣ ਉਲਟਾਉਣ ਨਾਲ ਬੇਸ਼ੱਕ ਆਪਾਂ 1000 ਸਾਲ ਭਗਤੀ ਕਰ ਲਈਏ, ਉਹ ਭਗਤੀ ਜਮਾ ਹੋ ਜਾਂਦੀ ਆ, ਪਰ ਮਨ ਦੀ ਮੈਲ ਨਹੀਂ ਉਤਰਦੀ। ਜਦੋਂ ਇਸ ਤਰ੍ਹਾਂ ਆਪਾਂ ਮਨ ਨੂੰ ਉਲਟਾ ਕੇ, ਧਿਆਨ ਨੂੰ ਪਲਟ ਕੇ ਸਭ ਦੇ ਵਿੱਚ ਲਾਉਨੇ ਆ, ਉਹਦੇ ਵਿੱਚੋਂ ਅੰਮ੍ਰਿਤ ਰਸ ਆਉਂਦਾ, ਉਹਦੇ ਵਿੱਚੋਂ ਖੁਸ਼ਬੂਆਂ ਆਉਂਦੀਆਂ ਨੇ, ਮਾਲਕ ਦੇ ਘਰ ਦਾ ਖਜ਼ਾਨਾ ਮਿਲਦਾ, ਤਾਂ ਮਨ ਦੀ ਮੈਲ ਉਤਰ ਜਾਂਦੀ ਆ, ਭਗਤੀ ਵੀ ਜਮਾ ਹੁੰਦੀ ਆ, ਮਨ ਦੀ ਮੈਲ ਵੀ ਉਤਰ ਜਾਂਦੀ ਆ। ਜਿੰਨੀ ਭਗਤੀ ਕਰਾਂਗੇ ਓਨਾ ਮਨ ਸਹਿਜ ਹੋ ਜਾਂਦਾ। ਤੇ ਜੇਕਰ ਤ੍ਰੈ ਗੁਣ ਦੇ ਵਿੱਚ ਆਪਾਂ ਹੁਣ ਜਿਵੇਂ ਦੁਨਿਆਵੀ ਤੌਰ ਤੇ ਬਹੁਤੇ ਜੀ ਪਾਠ ਪੜ੍ਹਦੇ ਆ, ਮਾਲਾ ਫੇਰਦੇ ਆ, ਸਿਮਰਨ ਕਰਦੇ ਰਹਿੰਦੇ ਆ, ਪਰ ਮਨ ਨੂੰ ਨਹੀਂ ਪਲਟਾਉਂਦੇ, ਮਨ ਨੂੰ ਉਨਮਨ ਵਿੱਚ, ਸਹਿਜ ਵਿੱਚ ਨਹੀਂ ਲੈ ਕੇ ਜਾਂਦੇ। ਉਹ ਵੀ ਇਸੇ ਤਰ੍ਹਾਂ ਹੀ ਜ਼ਿਆਦਾ ਬਾਣੀ ਪੜ੍ਹਨ ਨਾਲ, ਮਾਲਾ ਫੇਰਨ ਨਾਲ, ਵਾਹਿਗੁਰੂ ਕਰਨ ਨਾਲ, ਸਤਨਾਮ ਕਰਨ ਨਾਲ ਕੋਈ ਸਵਾਸ ਤਾਂ ਜਮਾ ਹੋ ਜਾਂਦੇ ਆ, ਪਰ ਮਨ ਦੀ ਸਫਾਈ ਨਾ ਹੋਣ ਕਰਕੇ, ਹਉਮੈ ਦਾ ਜਾਲ ਨਾ ਕੱਟਿਆ ਜਾਣ ਕਰਕੇ ਉਹ ਸਾਡੀ ਜਮਾ ਭਗਤੀ ਵਿਚਾਰਾਂ ਵਿੱਚ ਲੱਗ ਕੇ ਖਤਮ ਹੋ ਜਾਂਦੀ ਹੈ। ਹੰਕਾਰੀ ਹੋ ਜਾਂਦੇ ਆ, ਕ੍ਰੋਧੀ ਹੋ ਜਾਂਦੇ ਆ, ਕਾਮੀ ਹੋ ਜਾਂਦੇ ਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜ਼ੋਰ ਨਾ ਜੁਗਤੀ ਛੁਟੈ ਸੰਸਾਰ, ਜ਼ੋਰ ਨਾਲ ਨਹੀਂ, ਜੁਗਤ ਤਰੀਕੇ ਨਾਲ ਚੱਲੋਗੇ, ਸੰਸਾਰ ਨੂੰ ਛੱਡ ਜਾਓਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਿਧਾਂਤ ਜੋ ਹੈ ਉਹਦੇ ਮੁਤਾਬਕ ਆਪਾਂ ਚੱਲ ਕੇ ਸਭ ਤੋਂ ਪਹਿਲਾਂ ਉਹਨਾਂ ਨੇ ਸ਼ਬਦ ਗੁਰੂ ਦੇ ਨਾਲ ਜੋੜਿਆ, ਗੁਰਮੰਤਰ ਨਾਲ ਜੁੜਨਾ ਹੈ। ਗੁਰਮੰਤਰ ਨੂੰ ਜਪਦਿਆਂ ਜਪਦਿਆਂ ਆਵਾਜ਼ ਸਹਿਜ ਹੁੰਦਿਆਂ ਫਿਰ ਅੰਤਰਗਤ ਜੋ ਸਹਿਜ ਦਾ ਸ਼ਬਦ ਹੈ ਅਨਹਦ, ਉਹਦੇ ਨਾਲ ਧਿਆਨ ਜੋੜਨਾ ਹੈ। ਉਹਨੂੰ ਜੋ ਸੁਣਦਿਆਂ ਸੁਣਦਿਆਂ ਅਸੀਂ ਸਰੀਰ ਤੋਂ ਪਾਉਣ ਤੋਂ ਵੱਖ ਹੋ ਗਏ ਤੇ ਆਪਦੇ ਘਰ ਚਲੇ ਜਾਵਾਂਗੇ। ਇਹ ਜੁਗਤੀ ਤਰੀਕੇ ਦੁਆਰਾ ਆਪਾਂ ਰੋਜ਼ ਦਾ ਰੋਜ਼ ਆਉਣ ਜਾਣਾ ਬਣਾਉਣਾ। ਸਤਿਗੁਰੂ ਜੀ ਸਾਰੇ ਗੁਰਮੁਖ ਪਿਆਰਿਆਂ ਤੇ ਕਿਰਪਾ ਕਰਨ,
ਆਪਾਂ ਰੋਜ਼ ਦਾ ਰੋਜ਼ ਇਸੇ ਤਰੀਕੇ ਖੇਡ ਖੇਡ ਕੇ ਆਪਦੇ ਜੀਵਨ ਦੀ ਬਾਜੀ ਨੂੰ ਜਿੱਤ ਜਾਈਏ।